ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਮਨੀਸ਼ ਕੌਸ਼ਲ। captianamarinder singh ਦੇ ਘਰ ਦੇ ਬਾਹਰ ਅ, ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲਗਾਏ ਗਏ ਧਰਨੇ ਦੇ ਵਿੱਚ ਕੱਲ੍ਹ ਸ਼ਾਮੀ ਨਰਿੰਦਰਪਾਲ, ਜਿਹਦੀ ਉਮਰ ਜਿਹੜੀ ਸੀਗੀ ਪੰਤਾਲੀ ਸਾਲ ਦੀ ਸੀਗੀ, ਉਸ ਕਿਸਾਨ ਦੀ ਜਿਹੜੀ ਮੌਤ ਹੋ ਗਈ ਹੈ। ਅ, ਦੱਸਿਆ ਜਾਂਦਾ ਹੈ ਕਿ ਕੱਲ੍ਹ ਸ਼ਾਮੀ ਉਹਨਾਂ ਦੀ ਜਦੋਂ ਤਬੀਅਤ ਵਿਗੜੀ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਇੱਥੋਂ ਲੈ ਕੇ ਚੱਲੋ, ਤਾਂ ਹਸਪੀਟਲ ਜਦੋਂ ਲੈ ਕੇ ਆਏ ਤਾਂ ਡਾਕਟਰ ਉਹਨਾਂ ਨੇ ਉਹਨੂੰ ਅ, ਮ੍ਰਿਤ ਘੋਸ਼ਿਤ ਕੀਤਾ। ਤੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਕੁਝ ਸਦੱਸਿਆ ਹੈਗੇ ਆ ਉਹ ਉਰੇ ਆਏ ਹੋਏ ਆ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ। ਸਤਿ ਸ਼੍ਰੀ ਅਕਾਲ ਜੀ, ਅਹ ਕੀ ਨਾਮ ਹੈ ਬਾਪੂ ਜੀ ਤੁਹਾਡਾ?
ਤਾਰਾ ਸਿੰਘ। ਇਹੀ ਬੋਲਿਆ ਮੈਂ ਤਾਂ ਇੰਨਾ ਬੋਲਿਆ ਨੀ ਕਦੇ।
ਆ ਜਾਓ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਭਾਜੀ ਤੁਹਾਡਾ?
ਜਸਵਿੰਦਰ ਸਿੰਘ, ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ।
ਜਸਵਿੰਦਰ ਜੀ, ਕੱਲ੍ਹ ਨਰਿੰਦਰ ਜਦੋਂ ਸਵੇਰੇ ਚੰਗਾ ਭਲਾ ਸੀ, ਸਾਡੀ ਗੱਲ ਵੀ ਹੋਈ ਸੀ ਉਹਨਾਂ ਨਾਲ ਜਦੋਂ ਅਸੀਂ ਆਏ ਸੀ, ਧਰਨੇ 'ਚ ਸ਼ਾਮਲ ਸੀਗੇ, ਇਹ ਕੀ ਹੋਇਆ ਅਚਾਨਕ?
ਦੇਖੋ, ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜਿਹੜੀ ਅਟੈਕ ਦੀ ਬਿਮਾਰੀ ਹੈ ਉਹ ਇੱਕਦਮ ਝਪਟ ਮਾਰ ਲੈਂਦੀ ਹੈ ਬੰਦੇ ਨੂੰ, ਠੀਕ ਹੈ ਨਾ। ਕੱਲ੍ਹ ਉਰੇ ਮੋਰਚੇ ਦੇ ਵਿੱਚ ਰਿਹਾ, ਉਹਨੇ ਵਲੰਟੀਅਰ ਤੌਰ 'ਤੇ ਜਿਹੜੀ ਡਿਊਟੀ ਨਿਭਾਈ ਹੈ। ਰਾਤ ਵੀ ਰਾਤ ਦੀ ਵੀ ਇਹੀ ਡਿਊਟੀ ਹੈ ਜਿਹੜੀ ਉਹ ਸਾਥੀਆਂ ਨੂੰ, ਬਲਾਕਾਂ ਨੂੰ ਕਹਿੰਦੇ ਵੀ ਭਰਾ ਉਹ ਆਪਾਂ ਨੇ ਰਾਤ ਦਾ ਵੀ ਜਿਹੜਾ ਉਰੇ ਮੋਰਚਾ ਚੱਲ ਰਿਹਾ, ਇਹਦੇ ਵਿੱਚ ਕਈ ਤਰ੍ਹਾਂ ਦੇ ਸ਼ਰਾਰਤੀ ਅਨਸਰ ਆਏ ਨੇ, ਅਸੀਂ ਵਲੰਟੀਅਰ ਤੌਰ 'ਤੇ ਉਹ ਵੀ ਡਿਊਟੀ ਲਾਉਂਦੇ ਹਾਂ। ਉਹ ਰਾਤ ਸਾਥੀ ਉਰੇ ਮੋਰਚੇ ਦੇ ਵਿੱਚੋਂ ਹੀ ਅਚਾਨਕ ਜਦੋਂ ਢਿੱਲਾ ਹੋਇਆ, ਉਹਦੇ ਪਿੰਡ ਦੇ ਦੋ ਸਾਥੀ, ਦੋ ਤਿੰਨ ਸਾਥੀ ਆ ਕੇ ਗੱਡੀ ਦੇ ਵਿੱਚ ਉਹਨੂੰ ਲੈ ਕੇ ਗਏ ਨੇ। ਉਹ ਰਜਿੰਦਰਾ ਹਸਪਤਾਲ ਤੱਕ ਲਿਆਉਂਦੇ ਲਿਆਉਂਦੇ ਜਾਂ ਕਦੋਂ ਵੀ ਉਹਨਾਂ ਦੀ ਜਿਹੜੀ ਰਸਤੇ ਦੇ ਵਿੱਚ ਮੌਤ ਹੁੰਦੀ ਹੈ ਜਾਂ ਉਰੇ ਆ ਕੇ ਮੌਤ ਹੁੰਦੀ ਹੈ, ਦੇਖੋ ਉਹ ਡਾਕਟਰ ਕਲੀਅਰ ਕਰਨਗੇ, ਆਪਾਂ ਤਾਂ ਇਹਦੇ ਬਾਰੇ ਜਾਣਦੇ ਨਹੀਂ। ਪਰ ਉਹਦੀ ਜਿਹੜੀ ਹਾਲਤ ਹੈ ਉਹ ਗੰਭੀਰ ਹੋ ਗਈ ਸੀ, ਉਹ ਦੱਸਦੇ ਨੇ ਜਿਵੇਂ ਵੀ ਹਾਲਤ ਉਹਦੀ ਵਿਗੜ ਚੁੱਕੀ ਸੀ। ਹੁਣ ਆਪਾਂ ਤਾਂ ਅੰਦਾਜ਼ਾ ਨਹੀਂ ਲਾ ਸਕਦੇ, ਆਪਾਂ ਤਾਂ ਨਬਜ਼ ਫੜ ਕੇ ਵੀ ਸ਼ਾਇਦ ਆਪਾਂ ਨੂੰ ਨਾ ਪਤਾ ਲੱਗੇ ਵੀ ਐਂ ਉਹਦੀ ਜਿਹੜੀ ਸਾਥੀ ਦੀ ਮੌਤ ਹੋ ਗਈ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਉਹਦੇ ਪਰਿਵਾਰ ਦੇ ਜੀਅ ਨੂੰ ਨੌਕਰੀ, ਦਸ ਲੱਖ ਰੁਪਈਆ ਪਰਿਵਾਰ ਨੂੰ ਮੁਆਵਜ਼ਾ ਤੇ ਕਰਜ਼ੇ ਦੇ ਲਈ ਖਮਾਈ ਜਾਵੇ।
ਉਹਨਾਂ ਦੇ ਉੱਤੇ ਕਰਜ਼ਾ ਵੀ ਸੀਗਾ ਸੁਣਿਆ।
ਦਸ ਲੱਖ ਦੇ ਕਰੀਬ ਉਹਦੇ ਪਰਿਵਾਰ ਜ਼ਿੰਮੇ ਕਰਜ਼ਾ ਹੈ।
ਅਹ ਕੀ ਕਹੋਗੇ ਪ੍ਰਧਾਨ ਜੀ ਕਿ ਲਗਾਤਾਰ ਤਿੰਨ ਚਾਰ ਦਿਨ ਤੋਂ, ਕੱਲ੍ਹ ਖਨੌਰੀ ਬਾਰਡਰ ਤੇ ਵੀ ਇੱਕ ਮਨਜੀਤ ਸਿੰਘ ਦੀ ਡੈਥ ਹੋਈ ਹੈ, ਸ਼ੰਭੂ ਬਾਰਡਰ ਤੇ ਲਗਾਤਾਰ ਇਹ ਜਿਹੜਾ ਸਿਲਸਿਲਾ ਹੈ ਵੱਧਦਾ ਜਾ ਰਿਹਾ ਹੈ, ਕੀ ਲੱਗਦਾ ਸਰਕਾਰ ਨੂੰ ਇਹਦੇ ਵੱਲ ਧਿਆਨ ਨਹੀਂ ਦੇਣਾ ਚਾਹੀਦਾ?
ਦੇਖੋ, ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਉਰੇ ਬੈਠੇ ਹੋਏ ਹਾਂ, ਕਿਉਂਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਜਾਂ ਭਾਰਤ ਦਾ ਕਿਸਾਨ ਹੈ, ਉਹਦੇ ਦਿਮਾਗ ਦੇ ਉੱਪਰ ਇੱਕ ਤਰ੍ਹਾਂ ਦੀ ਟੈਨਸ਼ਨ ਬਣੀ ਹੋਈ ਹੈ ਵੀ ਸਾਡਾ ਜਿਹੜਾ ਅਗਲਾ ਗੁਜ਼ਾਰਾ ਹੈ ਉਹ ਕਿਵੇਂ ਹੋਊਗਾ, ਸਾਡੀ ਜੂਨ ਕਿਵੇਂ ਕਿਵੇਂ ਸੌਖੀ ਨਿਕਲ ਸਕਦੀ ਹੈ। ਇਸੇ ਵਿੱਚ ਹੀ ਸਾਡੇ ਜਿਹੜੇ ਪੰਜਾਬ ਦੇ ਬੱਚੇ ਨੇ ਉਹ ਜਹਾਜ਼ ਦੀਆਂ ਤਾਕੀਆਂ ਫੜ ਫੜ ਕੇ ਵਿਦੇਸ਼ਾਂ ਨੂੰ ਜਾਣ ਵਾਸਤੇ ਮਜਬੂਰ ਨੇ। ਆਹ ਟੈਨਸ਼ਨਾਂ ਨੇ ਅੱਜ ਬੇਸ਼ੱਕ ਤੁਸੀਂ ਵੀ ਮੀਡੀਆ ਵਾਲੇ ਵੀਰੋ, ਤੁਹਾਡੇ ਦਿਮਾਗ 'ਤੇ ਵੀ ਇਹ ਟੈਨਸ਼ਨਾਂ ਬਣੀਆਂ ਹੋਈਆਂ। ਉਹ ਟੈਨਸ਼ਨਾਂ ਦੇ ਉਹਦੇ ਵਿੱਚੋਂ ਆਹ ਜਿਹੜੀ ਅਟੈਕ ਨਾਂ ਦੀਆਂ ਬਿਮਾਰੀਆਂ ਨਿਕਲੀਆਂ ਹੋਈਆਂ ਨੇ ਪੰਜਾਬ ਦੇ ਵਿੱਚ। ਜਦੋਂ ਦਿੱਲੀ ਦਾ ਮੋਰਚਾ ਚੱਲਿਆ ਉਦੋਂ ਵੀ ਸੈਂਕੜੇ ਕਿਸਾਨ ਨੇ ਜਿਹੜੇ ਅਟੈਕ ਦੀ ਭੇਟ ਚੜ੍ਹੇ ਨੇ।
ਹੁਣ ਵੀ ਇਹ ਸਾਥੀ ਵੀ ਸਾਡਾ, ਸਾਡੇ ਮੁਤਾਬਕ ਤਾਂ ਜਿਵੇਂ ਅਸੀਂ ਕਹਿ ਸਕਦੇ ਹਾਂ ਵੀ ਅਟੈਕ ਇਹਨੂੰ ਸਾਥੀ ਨੂੰ ਹੋਇਆ, ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਪਰਿਵਾਰ ਦੇ ਮਾਲੀ ਸਹਾਇਤਾ ਵਾਸਤੇ ਦਸ ਲੱਖ ਰੁਪਈਏ ਦਾ ਮੁਆਵਜ਼ਾ, ਪਰਿਵਾਰ ਦੇ ਜੀਅ ਨੂੰ ਨੌਕਰੀ ਤੇ ਇਹਦੇ ਕਰਜ਼ੇ ਤੇ ਲੀਕ ਮਾਰੀ ਜਾਵੇ। ਜਦੋਂ
ਪੋਸਟਮਾਰਟਮ ਕਦ ਤੱਕ ਕਿਹਾ ਡਾਕਟਰਾਂ ਨੇ?
ਅਸੀਂ ਪੋਸਟਮਾਰਟਮ ਉਦੋਂ ਤੱਕ ਨਹੀਂ ਕਰਾਉਂਦੇ ਹੈਗੇ ਜਦੋਂ ਤੱਕ ਸਰਕਾਰ ਇਹ ਪਰਿਵਾਰ ਨੂੰ ਚੈੱਕ ਨਹੀਂ ਦਿੰਦੀ ਜਾਂ ਨੌਕਰੀ ਤੇ ਮੰਨ ਲਓ ਕਰਜ਼ਾ ਮਾਫੀ ਦਾ ਜਿਹੜਾ ਉਹ ਕੋਈ ਭਰੋਸਾ ਨਹੀਂ ਦਿਵਾਉਂਦੀ, ਉਦੋਂ ਤੱਕ ਅਸੀਂ ਇਹਦੀ ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਇੱਥੇ ਹੀ ਫਰਿੱਜ 'ਚ ਲਾ ਕੇ।
ਤੇ ਜਿਹੜਾ ਧਰਨਾ ਰੱਖਿਆ ਹੋਇਆ ਸੀ ਕੈਪਟਨ ਦੇ ਬਾਹਰ, ਉਹਦਾ ਹੁਣ ਅਗਲੀ ਰਣਨੀਤੀ ਕੀ ਰਹੂਗੀ?
ਉਹਦੀ ਅਗਲੀ ਰਣਨੀਤੀ ਸਾਡੀ ਸੂਬਾ ਕਮੇਟੀ ਵੱਲੋਂ ਤੈਅ ਹੋ ਚੁੱਕਿਆ ਵੀ ਇਹ ਮੋਰਚਾ ਆਪਾਂ ਬਾਈ ਤਰੀਕ ਤੱਕ ਆਪਾਂ ਜਾਰੀ ਰੱਖਣੇ ਨੇ, ਤੇ ਉਦੋਂ ਬਾਅਦ ਕੀ ਰਣਨੀਤੀ ਹੈ, ਜੋ ਜਿਸ ਤਰ੍ਹਾਂ ਦੀ ਵੀ ਰਣਨੀਤੀ ਆਊਗੀ ਅਸੀਂ ਉਹ 'ਤੇ ਫੁੱਲ ਚੜਾਵਾਂਗੇ।
ਮਤਲਬ ਧਰਨਾ ਉੱਥੇ ਜਾਰੀ ਹੈ,
ਇਹ ਧਰਨਾ ਜਾਰੀ ਰਹੂਗਾ।
ਜਾਰੀ ਰਹੂਗਾ।
ਹਾਂ, ਕੱਲ੍ਹ ਸੰਯੁਕਤ ਮੋਰਚੇ ਜਿਹੜੀ ਮੀਟਿੰਗ ਹੋਈ ਉਹਦੇ 'ਚ ਤੈਅ ਹੋ ਗਿਆ ਵੀ ਜਿਹੜੇ ਬਾਕੀ ਹੋਰ ਬੀਜੇਪੀ ਦੇ ਘਰ ਨੇ ਉਹ ਘਰਾਂ ਮੂਹਰੇ ਉਹ ਜਥੇਬੰਦੀਆਂ ਬੈਠਣਗੀਆਂ, ਜਿਹੜੇ ਟੋਲ ਹਜੇ ਤੱਕ ਫਰੀ ਨਹੀਂ ਹੋਏ ਉਹ ਟੋਲਾਂ 'ਤੇ ਵੀ ਉਹ ਜਾਣਗੀਆਂ। ਮੰਨ ਲਓ ਤਾਲਮੇਲ ਮੈਂ ਸੰਘਰਸ਼ ਦੇ ਵਿੱਚ ਜੇ ਕਹਿ ਦਈਏ ਵੀ ਪੂਰੀਆਂ ਪੰਜਾਬ ਦੀਆਂ ਜਥੇਬੰਦੀਆਂ ਮੈਦਾਨ ਦੇ ਵਿੱਚ ਆ ਗਈਆਂ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਆਗੂ ਕੱਲ੍ਹ ਬੋਲ ਰਹੇ ਤੇ ਉਹ ਕਹਿੰਦੇ ਇਹ ਵੀ ਤੈਅ ਕਰਨਾ ਸੀ ਨੇ ਵੀ ਇਹਨੂੰ ਭਾਰਤ ਪੱਧਰਾ ਬਣਾਵਾਂਗੇ, ਵੀ ਭਾਰਤ ਦੀ ਜਿਹੜੀ ਸੰਯੁਕਤ ਮੋਰਚਾ ਬਣਿਆ ਹੋਇਆ ਉਹਦੇ ਵਿੱਚ ਤਜਵੀਜ਼ ਰੱਖਾਂਗੇ ਵੀ ਇਹ ਇਸੇ ਤਰ੍ਹਾਂ ਬੀਜੇਪੀ ਦੇ ਆਗੂ ਨੇ ਜਿਹੜੇ ਪੂਰੇ ਭਾਰਤ ਦੇ ਵਿੱਚ ਉਹਨਾਂ ਦੇ ਬਾਰਾਂ ਦੇ ਵਿੱਚ ਬਹਿ ਕੇ ਕੇਂਦਰ ਸਰਕਾਰ ਨੂੰ ਮਜਬੂਰ ਕਰ ਦਾਂਗੇ ਕਿਸਾਨਾਂ ਦੀਆਂ ਮੰਗਾਂ ਮੰਨਣ ਵਾਸਤੇ।
ਇਹ ਸਨ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਜਦ ਤੱਕ ਪਰਿਵਾਰ ਨੂੰ ਸਰਕਾਰ ਆਸ਼ਵਾਸਨ ਨਹੀਂ ਦਿੰਦੀ, ਕੋਈ ਮੁਆਵਜ਼ਾ ਨਹੀਂ ਦਿੰਦੀ ਜਾਂ ਪਰਿਵਾਰ ਦੇ ਕਿਸੇ ਜੀਅ ਨੂੰ ਨੌਕਰੀ ਨਹੀਂ ਦਿੰਦੀ, ਤਦ ਤੱਕ ਜਿਹੜਾ ਆਪਣਾ ਨਰਿੰਦਰਪਾਲ ਦਾ ਪੋਸਟਮਾਰਟਮ ਹੈ ਉਹ ਨਹੀਂ ਕਰਾਇਆ ਜਾਏਗਾ। ਬਾਕੀ ਰਹੀ ਗੱਲ ਧਰਨਿਆਂ ਦੀ, ਜਿਹੜੇ ਬੀਜੇਪੀ ਨੇਤਾਵਾਂ ਦੇ ਪੰਜਾਬ ਦੇ ਤਿੰਨ ਨੇਤਾਵਾਂ ਦੇ ਘਰ ਦੇ ਬਾਹਰ ਚੱਲ ਰਿਹਾ ਹੈ, ਉਹ ਬਾਈ ਤਰੀਕ ਤੱਕ ਜਾਰੀ ਰਹੂਗਾ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।